ਐਸ ਉਮਰ ਧੀਆਂ ਨੇ ਖੇਡਣਾ ਹੁੰਦਾ, ਪੜ੍ਹਨਾ ਹੁੰਦਾ, ਲੇਕਿਨ ਨੌਵੀਂ ਚੋਂ ਹਟ ਕੇ ਤੇ ਕੰਮ ਕਰਨ ਜਾਂਦੀ। ਦਿਲ ਤੇ ਨਹੀਂ ਕਰਦਾ ਧੀਆਂ ਨੂੰ ਬਾਹਰ ਭੇਜਣ ਲਈ। ਇੱਕ ਧੀ ਨੌਵੀਂ ਚੋਂ ਹਟਾ ਲਈ ਵੀ ਪੈਸੇ ਹੈ ਨਹੀਂ ਸੀ ਦੇਣ ਵਾਸਤੇ ਫੀਸ ਦੇ।
ਹਾਂਜੀ, ਹਾਂਜੀ, ਹਾਂਜੀ। ਧੀਆਂ ਬਾਹਰ ਜਾਣਾ, ਤੁਹਾਨੂੰ ਪਤਾ ਮਾਹੌਲ ਬੜਾ ਖਰਾਬ ਨੇ, ਮਜਬੂਰੀ ਕੀ ਕਰੀਏ ਫਿਰ। ਮੇਰੇ ਕੋਲ ਤੇ ਕੰਮ ਹੁੰਦਾ ਨਹੀਂ ਹੁਣ। ਪੈਰ ਜੀ ਕੋਰ ਭਰੀ ਮੇਰੇ ਤੇ, ਕੋਰ ਤੇ ਅੰਗੂਠਾ ਮਤਲਬ ਭਰ ਗਿਆ ਤੇ ਅੰਗੂਠਾ ਬੜਾ ਇਲਾਜ ਕਰਾਇਆ, ਲੱਥ ਗਿਆ। ਅਜੇ ਬਹੁਤ ਜ਼ਖਮ ਪੈਰ ਦੇ ਉੱਤੇ।
ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਘਰ ਦੇ ਹਾਲਾਤ ਕਿੱਦਾਂ ਦੇ ਨੇ। ਕਮਰੇ ਜ਼ਰੂਰ ਹੈਗੇ ਨੇ ਦੋ ਤਿੰਨ, ਲੇਕਿਨ ਉਹ ਵੀ ਪਤਾ ਨਹੀਂ ਕਦੋਂ ਛੱਤਾਂ ਡਿੱਗ ਪੈਣ ਤੇ ਕਦੋਂ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ।
ਹਾਲਾਤ ਮਾੜੇ ਨੇ।
1000 ਰੁਪਈਆ ਲੈਂਦੇ ਆ ਮਸਾਂ ਘਰ ਦਾ ਤੇ ਦਵਾਈ ਦਾ ਗੁਜ਼ਾਰਾ ਚੱਲਦਾ।
1000 ਰੁਪਏ 'ਚ ਗੁਜ਼ਾਰਾ ਚੱਲਦਾ ਘਰ ਦਾ, ਤੇ ਫਿਰ ਰੋਟੀ ਪਾਣੀ ਕਿੱਦਾਂ ਪਕਾਉਂਦੇ?
ਰੋਟੀ ਪਾਣੀ ਕਿਸੇ ਵੇਲੇ ਖਾਂਦੇ, ਕਿਸੇ ਵੇਲੇ ਨਹੀਂ ਖਾਂਦੇ।
ਬੇਨਤੀ ਇਹ ਹੈ ਵੀ ਚਲੋ ਵੀਰ ਜੇ ਕੋਈ ਮਦਦ ਕਰੇ ਸਾਡੀ, ਬੜੀ ਚੰਗੀ ਗੱਲ ਹੈ।
2 ਫੁੱਟ ਥੱਲੇ ਆ ਕੇ ਤੇ ਫੇਰ ਕਮਰਾ ਸ਼ੁਰੂ ਹੁੰਦਾ ਹੈ। ਸਾਰਾ ਪਾਣੀ ਬਰਸਾਤ ਦਾ ਕਮਰੇ 'ਚ ਪੈਂਦਾ ਹੈ। ਛੱਤਾਂ ਬਾਲੇ ਦੀਆਂ ਨੇ, ਕਦੋਂ ਵੀ ਡਿੱਗ ਸਕਦੀਆਂ ਨੇ। ਘਰ ਦਾ ਸਮਾਨ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਸਮਾਨ ਹੈ। ਉਹ ਇੱਕ ਲੱਕੜ ਲਗਾ ਕੇ ਬਾਲੇ ਨੂੰ ਰੋਕਿਆ ਗਿਆ। ਜੇ ਲੱਕੜ ਨਾ ਹੁੰਦੀ ਤੇ ਛੱਤ ਥੱਲੇ ਡਿੱਗ ਪੈਣੀ ਸੀ।
ਬਾਰਸ਼ ਜਦੋਂ ਆਉਂਦੀ, ਸਾਰਾ ਵਿਹੜਾ ਭਰ ਜਾਂਦਾ, ਅੰਦਰਾਂ 'ਚ ਵੀ ਚਲ ਜਾਂਦਾ ਪਾਣੀ। ਕਿਸੇ ਵੇਲੇ ਰੋਟੀ ਮੀਂਹ ਵਰਦੇ 'ਚ ਖਾਣੀ, ਕਿਸੇ ਵੇਲੇ ਨਹੀਂ ਖਾਣੀ।
ਧੀ ਵਿਆਹਣ ਵਾਲੀ ਹੋਈ ਤੇ ਉਹ ਵੀ ਕੰਮ ਤੇ ਜਾਂਦੀ ਹੈ।
ਹਾਂਜੀ, ਹਾਂਜੀ। ਧੀ ਵੀ ਵਿਆਹੁਣੀ ਆ, ਧੀ ਵੀ, ਦੂਜੀਆਂ ਕੁੜੀਆਂ ਝੱਟ ਵਿਆਹੁਣ ਵਾਲੀਆਂ, ਦੂਜੀ ਵੀ ਜਵਾਨ ਹੋਈ 14 ਸਾਲ ਦੀ। ਉਹ ਸਕੂਲੋਂ ਹਟੀ ਵਿਚਾਰੀ ਫੀਸ ਫਾਸ ਦਾ ਕਰਕੇ, ਕੰਮ ਕੁਮ ਕਰਦੀ ਮਾੜਾ ਮੋਟਾ, 100-200 ਰੁਪਈਆ ਲੈ ਆਉਂਦੇ, ਉਹ ਕਰਕੇ ਦਵਾਈ ਦਵੂਈ ਚੱਲਦੀ ਨੇ।
ਵਿਆਹ ਦੀ ਉਮਰ ਐ ਇਸ ਭੈਣ ਦੀ, ਪਰ ਫਿਰ ਵੀ ਘਰ ਦਾ ਚੁੱਲ੍ਹਾ ਚੌਂਕਾ ਸਾਂਭਿਆ, ਕਿਉਂਕਿ ਵੱਡੀ ਇਹੀ ਹੈ, ਮਾਂ ਤੋਂ ਬਾਅਦ ਸਾਰਾ ਮੋਢਿਆਂ ਦੇ ਭਾਰ ਇਹਦੇ ਆ ਗਿਆ। ਵੀਰ ਜੀ, ਨੰਬਰ ਦਿਓ ਆਪਣਾ ਆਪਣਾ।
98153 63197। 98153 63197।
ਜਿਸ ਤਨ ਲਾਗੇ ਸੋ ਤਨ ਜਾਣੇ। ਜੀ ਬਿਲਕੁਲ, ਸਿਆਣਿਆਂ ਨੇ ਜਿਹੜੀ ਕਹਾਵਤ ਕਹੀ ਆ, ਬਿਲਕੁਲ ਸਹੀ ਕਹੀ ਆ। ਜਿਸ ਦੇ ਤਨ ਲੱਗਦੀ ਆ, ਉਹੀ ਜਾਣਦਾ ਵੀ ਉਸ ਤੇ ਕੀ ਬੀਤ ਰਹੀ ਆ। ਅੱਜ ਤੁਹਾਨੂੰ ਅਸੀਂ ਐਸੀਆਂ ਤਸਵੀਰਾਂ ਵਿਖਾਵਾਂਗੇ ਜਿਹੜੀਆਂ ਭਾਵੁਕ ਕਰਨ ਵਾਲੀਆਂ ਹੋਣਗੀਆਂ। ਬਾਪ, ਮਜਬੂਰ ਬਾਪ ਦੀ ਤਸਵੀਰਾਂ ਵਿਖਾਵਾਂਗੇ, ਤਿੰਨ ਭੈਣਾਂ ਦੀ ਤਸਵੀਰਾਂ ਵਿਖਾਵਾਂਗੇ ਜੋ ਕਿ ਮਜਬੂਰ ਹਨ ਕੰਮ ਕਰਨ ਨੂੰ। ਮਾਂ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਹੈ, ਪਰ ਹੁਣ ਘਰ ਦਾ ਗੁਜ਼ਾਰਾ ਕਰਨ ਲਈ ਬਾਪ ਨਹੀਂ ਜਾਂਦਾ ਬਾਹਰ, ਧੀਆਂ ਜਾਂਦੀਆਂ ਨੇ ਕੰਮ ਕਰਨ, ਕਿਉਂਕਿ ਬਾਪ ਦੀ ਮਜਬੂਰੀ ਆ, ਉਹ ਚੱਲ ਨਹੀਂ ਸਕਦਾ। ਸੋ ਐਸ ਉਮਰ ਧੀਆਂ ਨੇ ਖੇਡਣਾ ਹੁੰਦਾ, ਪੜ੍ਹਨਾ ਹੁੰਦਾ, ਲੇਕਿਨ ਨੌਵੀਂ ਚੋਂ ਹਟ ਕੇ ਤੇ ਕੰਮ ਕਰਨ ਜਾਂਦੇ, ਕਿਉਂਕਿ ਬਾਪ ਕੋਲ ਫੀਸ ਦੇਣ ਵਾਸਤੇ ਪੈਸੇ ਨਹੀਂ ਹੁੰਦੇ। ਪਹਿਲਾਂ ਮੈਂ ਤਸਵੀਰਾਂ ਵਿਖਾਵਾਂ ਘਰ ਦੀਆਂ, ਫਿਰ ਤੁਸੀਂ ਆਪੇ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੀ ਕੁ ਮਜਬੂਰੀ ਹੋਏਗੀ ਇਸ ਘਰ ਦੀ, ਇਸ ਬਾਪ ਦੀ। ਤੁਸੀਂ ਦੇਖ ਸਕਦੇ ਹੋ ਵੀ ਚੁੱਲ੍ਹਾ ਜੋ ਕਿ ਠੰਡਾ ਪਿਆ, ਪਤਾ ਨਹੀਂ ਕਦੋਂ ਦਾ ਗਰਮ ਹੋਇਆ। ਰੋਟੀਆਂ ਪੱਕੀਆਂ ਨੇ, ਰਾਤੀਂ ਪੱਕੀਆਂ ਨੇ, ਕੱਲ੍ਹ ਸਵੇਰ ਦੀਆਂ ਪੱਕੀਆਂ ਨੇ।
ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਘਰ ਦੇ ਹਾਲਾਤ ਕਿੱਦਾਂ ਦੇ ਨੇ। ਕਮਰੇ ਜ਼ਰੂਰ ਹੈਗੇ ਨੇ ਦੋ ਤਿੰਨ, ਲੇਕਿਨ ਉਹ ਵੀ ਪਤਾ ਨਹੀਂ ਕਦੋਂ ਛੱਤਾਂ ਡਿੱਗ ਪੈਣ ਤੇ ਕਦੋਂ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ। ਤੁਸੀਂ ਅੰਦਾਜ਼ਾ ਹੀ ਲਗਾ ਸਕਦੇ ਹੋ ਕਮਰੇ ਦੇ ਬਾਹਰੋਂ ਵੇਖ ਕੇ ਹੀ, ਪਰ ਤੁਹਾਨੂੰ ਅਸੀਂ ਅੰਦਰੋਂ ਚੱਲ ਕੇ ਵੀ ਹਕੀਕਤ ਵਿਖਾਵਾਂਗੇ, ਹਕੀਕਤ ਕਿ 2 ਫੁੱਟ ਥੱਲੇ ਆ ਕੇ ਤੇ ਫੇਰ ਕਮਰਾ ਸ਼ੁਰੂ ਹੁੰਦਾ ਹੈ। ਸਾਰਾ ਪਾਣੀ ਬਰਸਾਤ ਦਾ ਕਮਰੇ 'ਚ ਪੈਂਦਾ ਹੈ। ਛੱਤਾਂ ਬਾਲੇ ਦੀਆਂ ਨੇ, ਕਦੋਂ ਵੀ ਡਿੱਗ ਸਕਦੀਆਂ ਨੇ। ਘਰ ਦਾ ਸਮਾਨ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਸਮਾਨ ਹੈ। ਉਹ ਇੱਕ ਲੱਕੜ ਲਗਾ ਕੇ ਬਾਲੇ ਨੂੰ ਰੋਕਿਆ ਗਿਆ, ਜੇ ਲੱਕੜ ਨਾ ਹੁੰਦੀ ਤੇ ਛੱਤ ਥੱਲੇ ਡਿੱਗ ਪੈਣੀ ਸੀ। ਸੋ ਇਹ ਹਾਲਾਤ ਨੇ ਇਸ ਘਰ ਦੇ, ਕਿਉਂਕਿ ਬਾਪ ਮਜਬੂਰ ਆ, ਬਾਪ ਕੰਮ ਨਹੀਂ ਕਰ ਸਕਦਾ, ਉਹਦੇ ਪੈਰ ਨੂੰ ਸੱਟ ਲੱਗੀ ਹੈ ਤੇ ਪੈਰ ਉਹਦਾ ਵੱਢਿਆ ਹੋਇਆ। ਸੋ ਧੀਆਂ ਦੀ ਜਿਹੜੀ ਇਹ ਮਜਬੂਰੀ ਹੈ ਕਿ ਉਹਨੂੰ ਕੰਮ ਕਰਕੇ ਘਰ ਦਾ ਗੁਜ਼ਾਰਾ ਮਾੜਾ ਮੋਟਾ ਜਿਹੜਾ ਕਰ ਰਹੀਆਂ ਨੇ। 3 ਧੀਆਂ ਨੇ, ਇੱਕ ਤੇ ਨੌਵੀਂ ਚੋਂ ਹਟ ਗਈ ਸੀ ਕਿਉਂਕਿ ਬਾਪ ਕੋਲ ਪੈਸੇ ਨਹੀਂ ਸਨ ਦੇਣ ਵਾਸਤੇ ਫੀਸ ਦੇ, ਤੇ ਇੱਕ ਛੋਟੀ ਜਿਹੜੀ ਹੈ ਉਹ ਪੜ੍ਹ ਰਹੀ ਹੈ ਤੇ ਵੱਡੀ ਵੀ ਵਿਆਹ ਜੋਗੀ ਹੋਈ ਹੈ, ਲੇਕਿਨ ਉਹ ਹੁਣ ਕੰਮ ਕਰਨ ਲਈ ਮਜਬੂਰ ਹੈ। ਘਰਾਂ ਦਾ ਕੰਮ ਕਰਦੀ ਹੈ, ਲੋਕਾਂ ਦਾ ਕੰਮ ਕਰਦੀ ਹੈ, ਜਿੱਥੋਂ 100, 50, 200 ਮਿਲਦਾ ਕੰਮ ਕਰਕੇ ਲਿਆਉਂਦੀ ਹੈ ਤੇ ਘਰ ਦਾ ਗੁਜ਼ਾਰਾ ਕਰਦੀ ਹੈ। ਨਾਲ ਦਾ ਕਮਰਾ ਇੱਕ ਵਾਰ ਮੈਂ ਵਿਖਾ ਦਿਆਂ, ਨਾਲ ਦੇ ਕਮਰੇ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨੇ। ਪਾਣੀ ਭਰਿਆ ਹੋਇਆ ਸੀ, ਚਿੱਕੜ ਹੋਇਆ ਦਾ, ਕਿਉਂਕਿ ਮੀਂਹ ਦਾ ਸਾਰਾ ਪਾਣੀ ਉੱਥੇ ਅੰਦਰ ਵੜ ਗਿਆ ਸੀਗਾ, ਕਿਉਂਕਿ 2-2 ਫੁੱਟ 2.5-2.5 ਫੁੱਟ ਥੱਲੇ ਕਮਰੇ ਨੇ ਤੇ ਛੱਤਾਂ ਵੀ ਡਿੱਗਣ ਵਾਲੀਆਂ ਵੀ, ਕਦੋਂ ਹੀ ਡਿੱਗ ਸਕਦੀਆਂ ਛੱਤਾਂ, ਕਿਉਂਕਿ ਬਾਲੇ ਨੇ, ਬਾਲੇ ਕਮਜ਼ੋਰ ਨੇ ਤੇ ਛੱਤਾਂ ਕਿਸੇ ਵੇਲੇ ਡਿੱਗ ਸਕਦੀਆਂ ਨੇ ਤੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਇਹ ਹੁਣ ਪਰਿਵਾਰ ਜਿਹੜਾ ਰੋਟੀ ਖਾਵੇ ਆਪ ਕਿ ਹੁਣ ਛੱਤਾਂ ਠੀਕ ਕਰਾਵੇ, ਕਿਉਂਕਿ ਆਮਦਨ ਹੀ ਓਨੀ ਕੁ ਹੈ, ਦਿਹਾੜੀ ਓਨੀ ਕੁ ਲੱਗਦੀ ਹੈ ਧੀਆਂ ਦੀ ਕਿ ਸਿਰਫ ਰੋਟੀ ਦਾ ਗੁਜ਼ਾਰਾ ਹੁੰਦਾ। ਸੋ ਗੱਲਬਾਤ ਕਰਾਂਗੇ, ਧੀਆਂ ਨਾਲ ਵੀ ਕਰਾਂਗੇ ਤੇ ਉਸ ਬਾਪ, ਮਜਬੂਰ ਬਾਪ ਨਾਲ ਵੀ ਗੱਲ ਕਰਾਂਗੇ ਕਿ ਕੀ ਐਸੀ ਨੌਬਤ ਆ ਗਈ ਕਿ ਪੈਰ ਵੱਢਣਾ ਪਿਆ, ਕਿਉਂਕਿ ਹੁਣ ਉਹ ਕੰਮ ਨਹੀਂ ਕਰ ਸਕਦਾ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਆਪਣਾ?
ਇਹ ਮੁਖਤਾਰ ਸਿੰਘ ਜੀ।
ਮੁਖਤਾਰ ਸਿੰਘ ਜੀ, ਕੀ ਗੱਲ ਹੋਈ ਤੁਹਾਡੇ ਪੈਰ ਨੂੰ, ਤੁਸੀਂ ਕੰਮ ਕਿਉਂ ਨਹੀਂ ਕਰ ਸਕਦੇ?
ਇਹ ਪੈਰ ਜੀ ਕੋਰ ਭਰੀ ਮੇਰੇ ਤੇ, ਕੋਰ ਤੇ ਅੰਗੂਠਾ ਮਤਲਬ ਭਰ ਗਿਆ ਤੇ ਅੰਗੂਠਾ ਬੜਾ ਇਲਾਜ ਕਰਾਇਆ, ਲੱਥ ਗਿਆ। ਅਜੇ ਬਹੁਤ ਜ਼ਖਮ ਆ ਪੈਰ ਦੇ ਉੱਤੇ।
ਪਹਿਲਾਂ ਕੀ ਕੰਮ ਕਰਦੇ ਸੀ?
ਪਹਿਲਾਂ ਦਿਹਾੜੀ ਧੱਪਾ ਕਰਦੇ ਹਾਂ, ਚਲੋ ਮਾੜਾ ਮੋਟਾ।
ਉਦੋਂ ਘਰ ਦਾ ਗੁਜ਼ਾਰਾ ਠੀਕ ਚੱਲਦਾ ਸੀ?
ਹਾਂਜੀ ਹਾਂਜੀ, ਚੱਲੀ ਜਾਂਦਾ ਮਾੜਾ ਮੋਟਾ। ਹੁਣ ਤਾਂ ਮੈਨੂੰ 6 ਮਹੀਨੇ ਹੋ ਗਏ, ਸਾਲ ਹੀ ਹੋ ਗਿਆ ਮੰਜੀ 'ਤੇ। ਇਹ ਵਿਚਾਰੀਆਂ ਮਾੜਾ ਮੋਟਾ ਕੰਮ ਕਰਦੀਆਂ ਨੇ ਤੇ ਉਹਦਾ ਮਾੜਾ ਮੋਟਾ ਦਵਾਈ ਦਾਰੂ ਚੱਲਦਾ ਤੇ ਆ ਪਾਣੀ ਬੜਾ ਆ ਜਾਂਦਾ ਘਰ ਦੇ ਵਿੱਚ, 2-2 ਫੁੱਟ, ਫੁੱਟ ਫੁੱਟ ਤੁਸੀਂ ਵੇਖ
ਵੈਸੇ ਦਿਲ ਤੇ ਨਹੀਂ ਕਰਦਾ ਧੀਆਂ ਨੂੰ ਬਾਹਰ ਭੇਜਣ ਲਈ? ਇੱਕ ਧੀ ਨੌਵੀਂ ਚੋਂ ਹਟਾ ਲਈ ਵੀ ਪੈਸੇ ਹੈ ਨਹੀਂ ਸੀ ਦੇਣ ਵਾਸਤੇ ਫੀਸ ਦੇ।
ਹਾਂਜੀ ਹਾਂਜੀ ਹਾਂਜੀ, ਧੀਆਂ ਬਾਹਰ ਜਾਣਾ ਤੁਹਾਨੂੰ ਪਤਾ ਮਾਹੌਲ ਬੜਾ ਖਰਾਬ ਨੇ, ਮਜਬੂਰੀ ਕੀ ਕਰੀਏ ਫਿਰ। ਮੇਰੇ ਕੋਲ ਤਾਂ ਕੰਮ ਹੁੰਦਾ ਨਹੀਂ ਹੁਣ ਤੇ ਇਸ ਕਰਕੇ ਬਹੁਤ ਹਾਲਾਤ ਮਾੜੇ ਨੇ।
ਅਤੇ ਬੇਨਤੀ ਇਹ ਹੈ ਵੀ ਚਲੋ ਵੀਰ ਜੇ ਕੋਈ ਮਦਦ ਕਰੇ ਸਾਡੀ, ਬੜੀ ਚੰਗੀ ਗੱਲ ਹੈ। ਇੱਕ
ਨਹੀਂ, ਅਸੀਂ ਵੀ ਤੁਹਾਡੇ ਘਰ ਦੇ ਹਾਲਾਤ ਵੇਖੇ ਨੇ, ਤੁਹਾਡੇ ਹਾਲਾਤ ਵੇਖੇ, ਸਾਡੇ ਵੀ ਚਲੋ ਰੌਂਗਟੇ ਖੜੇ ਹੋ ਗਏ ਨੇ ਵੀ ਇਸ ਹਾਲਾਤ 'ਚ ਤੁਸੀਂ ਰਹਿ ਰਹੇ ਹੋ, ਜਿਹੜੇ ਕਮਰੇ 2-2 ਫੁੱਟ ਨੀਵੇਂ ਕਮਰੇ, ਧੀਆਂ ਕੰਮ ਕਰਨ ਡੀਆਂ।
ਹਾਂਜੀ, ਛੱਤਾਂ ਗਲੀਆਂ ਨੇ ਉੱਤੇ।
ਤੇ ਦੂਜੀ ਗੱਲ ਵੀ ਧੀ ਵਿਆਹਣ ਵਾਲੀ ਹੋਈ ਤੇ ਉਹ ਵੀ ਕੰਮ ਤੇ ਜਾਂਦੀ ਹੈ।
ਹਾਂਜੀ ਹਾਂਜੀ, ਧੀ ਵੀ ਵਿਆਹੁਣੀ ਆ, ਧੀ ਵੀ ਦੂਜੀਆਂ ਕੁੜੀਆਂ ਝੱਟ ਵਿਆਹੁਣ ਵਾਲੀਆਂ, ਦੂਜੀ ਵੀ ਜਵਾਨ ਹੋਈ 14 ਸਾਲ ਦੀ, ਉਹ ਸਕੂਲੋਂ ਹਟੀ ਵਿਚਾਰੀ ਫੀਸ ਫਾਸ ਦਾ ਕਰਕੇ, ਕੰਮ ਕੁਮ ਕਰਦੀ ਮਾੜਾ ਮੋਟਾ 100-200 ਰੁਪਈਆ ਲੈ ਆਉਂਦੇ, ਉਹ ਕਰਕੇ ਦਵਾਈ ਦਵੂਈ ਚੱਲਦੀ ਨੇ। ਹਾਂਜੀ।
ਤੇ ਘਰ ਦੀ ਨੂੰ ਗਏ ਨੂੰ ਕਿੰਨਾ ਚਿਰ ਹੋ ਗਿਆ ਮਰੀ ਨੂੰ?
ਉਹਨਾਂ ਨੂੰ 12 ਸਾਲ ਹੋ ਗਏ ਮਰੀ, 12-13 ਸਾਲ ਹੋ ਗਏ। ਇਹ ਕਰਕੇ ਮੈਂ ਦੂਜਾ ਵਿਆਹ ਵੀ ਨਹੀਂ ਕਰਾਇਆ।
ਧੀਆਂ ਕਰਕੇ?
ਹਾਂਜੀ ਹਾਂਜੀ, ਧੀਆਂ ਕਰਕੇ।
ਕਿ ਦੂਜੀ ਜੇ ਘਰ ਦੀ ਲੈਣ ਦੀ ਤੇ ਧੀਆਂ ਨਾਲ ਕਿੱਦਾਂ ਵਤੀਰਾ ਕਰੇਗੀ, ਕਿਤੇ ਧੀਆਂ ਨੂੰ ਘਰੋਂ ਹੀ ਨਾ ਬਾਹਰ ਕਰ ਦੇਣ, ਕਿਉਂਕਿ ਅੱਜ ਦੇ ਮਾਹੌਲ ਜਿਹੜਾ ਚੱਲਣ ਰਿਹਾ, ਜ਼ਮਾਨਾ ਚੱਲਣ ਰਿਹਾ, ਬਹੁਤ ਹੀ ਖਰਾਬ ਚੱਲਣ ਰਿਹਾ।
ਹਾਂਜੀ ਹਾਂਜੀ, ਬਹੁਤ ਉਹਦਾ ਕਰਕੇ ਫਿਰ ਨਹੀਂ ਮੈਂ ਰਹਿਣ ਦਿੱਤਾ, ਵਿਆਹ ਨਹੀਂ ਕਰਾਇਆ ਵੀ ਚਲੋ ਧੀਆਂ ਆਪਣੇ ਰੋਟੀ ਪਾਣੀ ਪਕਾਉਣਗੀਆਂ ਅਤੇ ਖਾਵਾਂਗੇ ਮਾੜਾ ਮੋਟਾ। ਚਲੋ ਵਿਚਾਰੀਆਂ ਹੁਣ ਵੀ ਦਵਾਈ ਦਾਰੂ ਮਾੜਾ ਮੋਟਾ ਕੰਮ ਕਰਕੇ ਲਿਆਉਂਦੀਆਂ ਹੀ ਆ। ਇਸ ਕਰਕੇ ਹਾਲਾਤ ਬਹੁਤ ਖਰਾਬ ਹੋਏ ਨੇ।
ਕਿਤੇ ਇਕੱਲੇ ਬੈਠੇ ਕਿਸਮਤ ਨੂੰ ਕੋਸਦੇ ਹੋ?
ਹਾਂਜੀ ਹਾਂਜੀ, ਬੜਾ ਦੁੱਖ ਆਉਂਦਾ, ਹੁਣ ਕੀ ਕਰੀਏ ਫਿਰ, ਕਿਸਮਤ ਮਾੜੀ ਹੋਵੇ ਜਦੋਂ ਦੇ ਇਹੋ ਜਿਹੇ ਹਾਲਾਤ ਹੋ ਜਾਂਦੇ ਨੇ। ਵੇਖ ਹੀ ਲਿਆ ਤੁਸੀਂ ਘਰ ਦਾ ਮਾਹੌਲ ਸਾਰਾ। ਪਾਣੀ ਦੇ ਆ ਮੀਂਹ ਜਦੋਂ ਬਹੁਤ ਪੈਂਦਾ ਨੇ, ਸਾਨੂੰ ਬਾਹਰ ਕਈ ਵਾਰ ਉੱਧਰ ਸੌਣਾ ਪੈਂਦਾ।
ਜੀ ਬਿਲਕੁਲ, ਉਹੀ ਮੈਂ ਕਹਿਣਾ, ਛੱਤਾਂ ਵੀ ਚੋਂਦੀਆਂ ਨੇ, ਡਿੱਗਣ ਵਾਲੀਆਂ ਨੇ ਛੱਤਾਂ, ਬਾਲੇ ਵੀ ਕਮਜ਼ੋਰ ਹੋਏ ਨੇ। ਸੋ ਗੱਲਬਾਤ ਕਰਦੇ ਹਾਂ ਧੀ ਨਾਲ, ਕਿਉਂਕਿ ਧੀ ਦਾ ਜਿਹੜਾ ਵਾ ਉਹ ਕੰਮ ਕਰਕੇ ਦਿਹਾੜੀ ਕਮਾਉਂਦੀ ਹੈ, ਜਿੱਥੇ ਵੀ ਲੱਗਦੀ ਹੈ ਘਰਾਂ 'ਚ ਕੰਮ, ਕੱਪੜੇ ਦਾ ਕੰਮ ਜਾਂ ਕੋਈ ਵੀ ਮਿਲ ਜੇ, ਉਹ ਕਰਕੇ 100-200 ਰੁਪਈਆ ਲੈ ਕੇ ਆਉਂਦੀ ਤੇ ਤਾਂ ਘਰ ਦਾ ਗੁਜ਼ਾਰਾ ਹੁੰਦਾ। ਮਾਂ ਤੋਂ ਬਾਅਦ ਧੀ ਨੇ ਪੜ੍ਹਾਈ ਛੱਡਤੀ, ਘਰ ਦਾ ਜਿਹੜਾ ਸਾਰਾ ਬੋਝ ਸੀ ਧੀ ਤੇ ਆ ਗਿਆ। ਕਿੱਦਾਂ ਘਰ ਦੇ ਹਾਲਾਤ ਕਿੱਦਾਂ ਤੁਹਾਡੇ?
ਮਾੜੇ। 1000 ਰੁਪਈਆ ਲੈਂਦੇ ਆ ਮਸਾਂ ਘਰ ਦਾ ਤੇ ਦਵਾਈ ਦਾ ਗੁਜ਼ਾਰਾ ਚੱਲਦਾ।
1000 ਰੁਪਏ 'ਚ ਗੁਜ਼ਾਰਾ ਚੱਲਦਾ ਘਰ ਦਾ, ਤੇ ਫਿਰ ਰੋਟੀ ਪਾਣੀ ਕਿੱਦਾਂ ਪਕਾਉਂਦੇ ਜੀ?
ਰੋਟੀ ਪਾਣੀ ਕਿਸੇ ਵੇਲੇ ਖਾਂਦੇ, ਕਿਸੇ ਵੇਲੇ ਨਹੀਂ ਖਾਂਦੇ।
ਆਇਆ ਕਦੀ ਸਮਾਂ ਐਸਾ ਵੀ ਰਾਤ ਨੂੰ ਭੁੱਖੇ ਢਿੱਡ ਸੌਣਾ ਪਏ?
ਹਾਂਜੀ, ਕੀ ਕਰਨਾ, ਮਜਬੂਰੀ।
ਤੇ ਛੋਟੀ ਭੈਣ ਜਿਹੜੀ ਹੈ ਨੌਵੀਂ ਚੋਂ ਹਟ ਗਈ ਆ, ਉਹ ਵੀ ਕੰਮ ਕੰਮ ਕਰਦੀ ਹੈ, ਲੋਕਾਂ ਦਾ ਕਰਕੇ ਆਉਂਦੀ ਹੈ, 500 ਰੁਪਏ ਮਹੀਨਾ ਲੈ ਕੇ ਆਉਂਦੀ ਹੈ।
ਹਾਂਜੀ, ਉਹ ਵੀ ਦਵਾਈ ਦਾਰੂ ਤੇ, ਦਵਾਈ ਦਾਰੂ ਲੈ ਕੇ ਪਾਪਾ ਜੀ ਦਾ ਫਿਰ ਗੁਜ਼ਾਰਾ ਚੱਲਦਾ।
ਦੇਖਿਆ ਜਾਏ ਤੇ ਭੈਣ ਦੇ ਸੁਪਨੇ ਜਿਹੜੇ ਆ, ਕੋਈ ਸੁਪਨੇ ਤੇ ਹੋਣਗੇ, ਜੋ ਛੋਟੀ ਹੁੰਦੀ ਸੀ, ਮਾਂ ਵੀ ਹੁੰਦੀ ਸੀ ਤੇ ਉਦੋਂ ਸੁਪਨੇ ਤੇ ਹੈਗੇ ਨਾ ਭੈਣ ਦੇ ਵੀ ਮੈਂ ਵੱਡੀ ਹੋ ਕੇ ਆਹ ਬਣਾਂਗੀ, ਮਾਮਾ ਮੈਂ ਆਹ ਬਣਾਂਗੀ।
ਹਾਂਜੀ, ਸੁਪਨੇ ਤੇ ਹੈਗੇ, ਜੋਬ ਕਰੂੰਗੀ, ਸੁਪਨੇ ਹੈਗੇ।
ਕੀ ਸੁਪਨੇ ਸੀ?
ਤੇ ਫਿਰ ਮਾਤਾ ਤੋਂ ਬਾਅਦ ਪੜ੍ਹਾਈ ਛੱਡਤੀ?
ਹਾਂਜੀ, ਪੜ੍ਹਾਈ ਛੱਡਤੀ। ਫਿਰ ਘਰ ਕਿਹਨੇ ਸਾਂਭਣਾ ਹੈ, ਰੋਟੀ ਕਿਹਨੇ ਬਣਾਉਣੀ ਹੈ? ਇਸ ਕਰਕੇ ਕੰਮ ਧੰਦੇ ਕਰਕੇ ਪਾਪਾ ਜੀ ਦਾ ਫਿਰ ਦਵਾਈ ਵੀ ਲਿਆਉਣੀ ਸੀ। ਖਰਚਾ ਫਿਰ ਵਾਹਵਾ ਆ ਗਿਆ ਸਾਡੇ ਤੇ, ਉੱਤੇ ਬੋਝ ਪੈ ਗਿਆ ਸਾਡੇ 'ਤੇ ਸਾਰਾ।
ਕਿਤੇ ਭੈਣ ਇਕੱਲੇ ਬਹਿ ਕੇ ਰਾਤ ਨੂੰ ਆਉਂਦਾ ਨਹੀਂ ਮਨ 'ਚ ਵੀ ਰੱਬਾ ਕਿੱਥੇ ਸੁੱਟਿਆ ਸਾਨੂੰ, ਕਿਹੜੀ ਸਜ਼ਾ ਦੇਣ ਡਿਆ, ਕਿਹੜੇ ਕਰਮ ਮਾੜੇ ਕੀਤੇ ਆਪਾਂ?
ਬਾਰਿਸ਼ ਜਦੋਂ ਆਉਂਦੀ, ਸਾਰਾ ਵਿਹੜਾ ਭਰ ਜਾਂਦਾ, ਅੰਦਰਾਂ 'ਚ ਵੀ ਚਲ ਜਾਂਦਾ ਪਾਣੀ। ਕਿਸੇ ਵੇਲੇ ਰੋਟੀ ਮੀਂਹ ਵਰਦੇ 'ਚ ਖਾਣੀ, ਕਿਸੇ ਵੇਲੇ ਨਹੀਂ ਖਾਣੀ।
ਵੀ ਕੋਸਦੇ ਹੋ ਰੱਬ ਨੂੰ ਫਿਰ? ਗਿਲਾ ਸ਼ਿਕਵਾ ਤੇ ਹੁੰਦਾ ਹੀ ਆ।
ਹਾਂਜੀ, ਕੀ ਕਰਨਾ, ਇੱਕ ਅੰਦਰ ਮਸਾਂ ਕਿਤੇ ਬਚਿਆ, ਬਾਕੀ ਸਾਰੇ ਅੰਦਰ ਭਰ ਜਾਂਦੇ ਪਾਣੀ ਦੇ ਨਾਲ। ਤੇ ਜਾਂ ਉੱਧਰ ਇੱਕ ਸੌਂਦੇ ਆ ਪਾਣੀ ਦਾ ਕਰਕੇ, ਪਾਣੀ ਜਦੋਂ ਵਾਹਵਾ ਆ ਜਾਂਦਾ ਵਾ ਨਾਲਿਆਂ ਦਾ।
ਸਾਡੇ ਜਿਹੜੇ ਸਮਾਜ ਸੇਵਕ ਆ, ਚੈਨਲ ਵੇਖਦੇ ਆ, ਖਬਰਾਂ ਵੇਖਦੇ ਆ, ਉਹ ਬੜੇ ਦਿਆਲੂ ਨੇ, ਉਹਨਾਂ ਬੜਿਆਂ ਦੀ ਮਦਦ ਕੀਤੀ, ਬੜਿਆਂ ਦੀ ਗਰੀਬਾਂ ਦੀ ਬਾਂਹ ਫੜੀ ਆ, ਲੋੜਵੰਦ ਪਰਿਵਾਰਾਂ ਦੀ ਬਾਂਹ ਫੜੀ ਆ। ਤੁਹਾਡੇ ਸੁਪਨੇ ਕੀ, ਕੀ ਚਾਹੁੰਦੇ ਹੋ, ਮਦਦ ਚਾਹੁੰਦੇ ਹੋ ਉਹਨਾਂ ਕੋਲ?
ਵੀ ਸਾਡਾ ਵਧੀਆ ਘਰ ਬਣ ਜੇ, ਪਾਪਾ ਜੀ ਦਾ ਇਲਾਜ ਵੀ ਹੋ ਜੇ, ਵਧੀਆ ਘਰ ਵੀ ਬਣ ਜੇ, ਬੇਟੀਆਂ ਕੁੜੀਆਂ ਸਕੂਲੇ ਜਾਣ, ਭੈਣਾਂ ਮੇਰੀਆਂ, ਉਹ ਵੀ ਕਿਤੇ ਕੰਮ ਕਾਰ ਵਧੀਆ ਲੱਗਣ, ਇਹ ਸੁਪਨਾ ਵਾ।
ਜੀ ਬਿਲਕੁਲ, ਮੰਗਿਆ ਹੈ ਤੇ ਭੈਣਾਂ ਵਾਸਤੇ ਵੀ ਮੰਗਿਆ ਵੀ ਭੈਣਾਂ ਮੇਰੀਆਂ ਪੜ੍ਹ ਪੁੜ੍ਹ ਜਾਣ, ਕਿਤੇ ਕੰਮ ਚੰਗੇ ਲੱਗ ਜਾਣ ਆਪਦੀ ਜ਼ਿੰਦਗੀ ਤੇ ਚਲੋ ਜਿਹੜੀ, ਕਿਉਂਕਿ ਵਿਆਹ ਦੀ ਉਮਰ ਹੈ ਇਸ ਭੈਣ ਦੀ, ਪਰ ਫਿਰ ਵੀ ਘਰ ਦਾ ਚੁੱਲ੍ਹਾ ਚੌਂਕਾ ਸਾਂਭਿਆ, ਕਿਉਂਕਿ ਵੱਡੀ ਇਹੀ ਹੈ, ਮਾਂ ਤੋਂ ਬਾਅਦ ਸਾਰਾ ਮੋਢਿਆਂ ਦੇ ਭਾਰ ਇਹਦੇ ਆ ਗਿਆ। ਸੋ ਕਈ ਮਜਬੂਰੀਆਂ ਹੁੰਦੀਆਂ ਨੇ ਐਸੀਆਂ ਜੋ ਕਿ ਸਾਨੂੰ ਸੈਕਰੀਫਾਈਸ ਕਰਨਾ ਪੈਂਦਾ, ਉਹਦੇ ਨਾਲ ਘਰ ਦੀਆਂ ਮਜਬੂਰੀਆਂ ਹੁੰਦੀਆਂ, ਜਾਂ ਜੋ ਗਾਂਹ ਨਹੀਂ ਪੜ੍ਹ ਸਕਦੇ, ਨਹੀਂ ਨੌਕਰੀ ਕਰ ਸਕਦੇ। ਭੈਣ ਤੇ ਪੜ੍ਹੀ ਨਹੀਂ, ਚਾਅ ਸੀਗਾ, ਸੁਪਨਾ ਸੀਗਾ ਕਿ ਮੈਂ ਨੌਕਰੀ ਕਰਾਂਗੇ, ਦਫ਼ਤਰ ਜਾਵਾਂ, ਤਾਂ ਜੋ ਮੈਂ ਵੀ ਕਿਤੇ ਰੁਤਬੇ ਵਾਲੀ ਜਗ੍ਹਾ 'ਤੇ ਬੈਠਾਂ। ਸੋ ਇਸ ਪਰਿਵਾਰ ਦਾ ਨੰਬਰ ਲੈਣੇ ਵੀਰ ਕੋਲ, ਤਾਂ ਜੋ ਮੇਰੇ ਕਿਸੇ ਪਰਿਵਾਰ ਨਾਲ ਕੰਟੈਕਟ ਕਰਨਾ ਹੋਵੇ ਤਾਂ ਉਹ ਕਰ ਸਕਦਾ ਹੈ, ਲੋੜਵੰਦ ਪਰਿਵਾਰ ਦੀ ਬਾਂਹ ਫੜ ਸਕਦਾ। ਵੀਰ ਜੀ, ਨੰਬਰ ਦਿਓ ਆਪਣਾ ਆਪਣਾ।
98153 63197।
ਫੇਰ ਬੋਲਿਓ।
98153 63197।
ਜੀ ਬਿਲਕੁਲ, ਇਸ ਪਰਿਵਾਰ ਦਾ ਨੰਬਰ ਹੈ, ਜੇ ਕਿਸੇ ਵੀਰ ਨੇ ਮੇਰੇ ਨੇ ਗੱਲਬਾਤ ਕਰਨੀ ਹੋਏ ਇਸ ਪਰਿਵਾਰ ਨਾਲ ਕੰਟੈਕਟ ਕਰ ਸਕਦਾ, ਕਿਉਂਕਿ ਪਰਿਵਾਰ ਬਹੁਤ ਹੀ ਲੋੜਵੰਦ ਹੈ। ਤਿੰਨ ਧੀਆਂ ਨੇ, ਪਿਓ ਆ, ਮਾਂ ਸਿਰ ਤੇ ਨਹੀਂ ਹੈਗੀ, ਪਿਓ ਕੰਮ ਨਹੀਂ ਕਰ ਸਕਦਾ ਕਿਉਂਕਿ ਉਸ ਦਾ ਪੈਰ ਜਿਹੜਾ ਇੱਕ ਵੱਢਿਆ ਹੋਇਆ, ਕਿਉਂਕਿ ਬਿਮਾਰੀ ਕਰਕੇ ਪੈਰ ਵੱਢਿਆ, ਕੰਮ ਨਹੀਂ ਕਰ ਸਕਦਾ। ਆਹ ਧੀ ਜਾਂਦੀ ਹੈ, 1000 ਰੁਪਈਆ ਮਹੀਨਾ ਲੈ ਕੇ ਆਉਂਦੀ ਹੈ। ਇੱਕ ਛੋਟੀ ਆ 12 ਤੇ 13 ਸਾਲ ਦੀ, ਉਹ 500 ਰੁਪਈਆ ਲੈ ਕੇ ਆਉਂਦੀ ਮਹੀਨੇ ਦਾ, 1500 ਰੁਪਏ 'ਚ ਗੁਜ਼ਾਰਾ ਕਰਦੇ ਨੇ। ਪੜ੍ਹਨੋਂ ਹਟ ਗਈ ਸੀ ਧੀ 14 ਸਾਲ ਦੀ ਨੌਵੀਂ ਚੋਂ, ਕਿਉਂਕਿ ਪਿਓ ਕੋਲ ਪੈਸੇ ਨਹੀਂ ਸੀ ਹੈਗੇ ਫੀਸ ਦੇਣ ਵਾਸਤੇ। ਸੋ ਇਸ ਹਾਲਾਤ ਨੇ ਘਰ ਦੇ, ਇਸ ਪਰਿਵਾਰ ਦੇ ਹਾਲਾਤ ਨੇ, ਕਮਰਿਆਂ ਦੇ ਹਾਲਾਤ ਤੁਹਾਨੂੰ ਦਿਖਾਤੇ ਨੇ, ਪਰਿਵਾਰ ਦੇ ਹਾਲਾਤ ਤੁਹਾਨੂੰ ਦਿਖਾਤੇ ਨੇ। ਸੋ ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਸ ਵੀਰ ਤੱਕ ਪਹੁੰਚੇ, ਪਰਿਵਾਰ ਦੀ ਬਾਂਹ ਫੜ ਸਕੇ ਤੇ ਇਹਨਾਂ ਦਾ ਸਹਾਰਾ ਬਣ ਸਕੇ। Surkhab TV ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।